ਬੱਡੀ ਯਾਰ ਤੇਰਾ ਨਾਮ ਕੀ ਆ ਤੈਨੂੰ ਮੇਰਾ ਨਾਮ ਹੀ ਨਹੀਂ ਪਤਾ ਮੇਰਾ ਨਾਮ ਹੈਗਾ ਸਰਦਾਰ 75 ਸਿੰਘ ਯਾਰ ਮੇਰੀ ਮੈਡਮ ਤਾਂ ਕਹੀ ਜਾਂਦੀ ਆ ਤੂੰ ਕਮਾਲ ਦਾ ਮੁੰਡਾ ਜਲਦੀ ਯਾਰ ਮੇਰੇ ਫੋਨ ਦਾ ਲੋਕ ਨਹੀਂ ਬੁੱਲਣ ਡਿਆ ਯਾਰ ਅੱਲਾ ਓਖਾ ਦਿੰਦੀ ਯਾਰ ਬਾਬਾ ਜੰਦੇ ਇਹ ਨਹੀਂ ਖੁੱਲਣਾ ਡਾਕਟਰ ਸਾਹਿਬ ਹਾਂਜੀ ਅੱਜ ਅਸੀਂ ਸਾਰੇ ਤੜਕੇ 10 ਵਜੇ ਉੱਠੇ ਸੀ ਉਦੋਂ ਦੀ ਤੁਹਾਨੂੰ ਸਾਹ ਲੈਣ ਚ ਦਿੱਕਤ ਆ ਰਹੀ ਆ ਉਹ ਭਰਾਵਾ ਫਿਰ ਸਦਿਆਂ ਉੱਠੇ ਕਰੋ ਤੜਕੇ ਤੜਕੇ ਸਾਰੀ ਆਕਸੀਜਨ ਬਾਬਾ ਰਾਮਦੇਵ ਤੇ ਉਹਦੇ ਚੇਲੇ ਖਿੱਚ ਲੈਂਦੇ ਆ ਉਹ ਲਿਆ ਵੀ ਅਗਲਾ ਅਗਲਾ ਮਰੀਜ਼ ਆ ਜੋ ਉਹ ਕੈਂਡੀ ਤੂੰ ਆਂਦਾ ਨਾ ਤੈਨੂੰ ਕਮੈਂਟ ਕਰਨੇ ਨਹੀਂ ਆਉਂਦਾ ਆ ਵੇਲਾ ਤੇਰੇ ਭਰਾ ਨੇ ਕਰਤਾ ਨਾ ਕਮੈਂਟ ਵੈਰੀ ਨਾਈਸ ਪਿਕਚਰ ਉਹ ਸਾਲਿਆ ਤੇ ਕਿਸੇ ਤੇ ਬੁੱਢਾ ਮਰਿਆ ਉਹਦੀ ਫੋਟੋ ਪਾਈ ਜਨਾ ਬਾਈ ਜੀ ਸਤਿ ਸ਼੍ਰੀ ਅਕਾਲ ਬਾਈ ਜੀ ਸਤਿ ਸ਼੍ਰੀ ਅਕਾਲ ਜੀ ਅਸੀਂ ਜੀ ਹੈਲਥ ਡਿਪਾਰਟਮੈਂਟ ਤੋਂ ਆਏ ਆ ਆਪਾਂ ਸਰਵੇ ਕਰਦੇ ਆ ਵੀ ਤੁਸੀਂ ਕਿੰਨਾ ਕੁ ਭੱਜ ਲੈਨੇ ਆ ਭੱਜਲੀ ਦਾ ਥੋੜਾ ਬੋਤਾ ਫੇਰ ਵੀ ਕਿੰਨਾ ਕੁ ਤਾਂ ਹੀ ਅੰਦਾਜ਼ਾ ਆ ਭੱਜਲੇ 10 ਬਾਰ ਕਰ ਦੋ 10 ਬਾਰ ਕਰ ਦੋ ਹਾਂ ਉਹ ਮੋਟਾ ਹਾਂ ਕੀ ਗੱਲ ਆਪੇ ਬਣਾ ਲਿਆ ਮੇਰਾ ਤਾਂ ਆਪ ਗਲਾ ਦਰਦ ਕਰਦਾ